ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਇੱਕ ਵਾਰ ਫੇਰ ਸਾਡੇ ਨਾਲ ਮੌਜੂਦ ਨੇ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਅਕਸਰ ਪਿਛਲੇ ਦਿਨਾਂ ਤੋਂ ਅਸੀਂ ਇਸ ਗੱਲ ਦੀ ਲਗਾਤਾਰ ਵਕਾਲਤ ਕਰ ਰਹੇ ਹਾਂ ਕਿ ਸਾਡੇ Canada ਗਏ ਸਟੂਡੈਂਟ ਅਮਰੀਕਾ ਦਾ ਬਾਰਡਰ ਨਾ ਟੱਪਣ। ਸਥਿਤੀਆਂ ਬਹੁਤ ਚਿੰ- ਚਿੰਤਾਜਨਕ ਬਣ ਗਈਆਂ ਜਿਹੜੇ ਬੱਚੇ ਬਾਰਡਰ ਟੱਪ ਰਹੇ ਸੀ। ਜਸਮੀਤ ਭਾਟੀਆ ਜੀ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ, ਸਾਡੇ ਨਾਲ ਮੌਜੂਦ ਨੇ। ਪੂਰੀ ਜ਼ਮੀਨੀ ਹਕੀਕਤ ਅੱਜ ਸਾਡੇ ਨਾਲ ਸਾਂ- ਸਾਂਝੀ ਕਰਨਗੇ। ਸੋ ਬੱਚੇ ਔਰ ਮਾਪੇ ਵੀ ਇਸ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਸੁਣਨ। ਜਸਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਬਹੁਤ ਚਿੰਤਾਜਨਕ ਸਥਿਤੀਆਂ ਬਣਾਤੀਆਂ ਸਾਡੇ ਬੱਚਿਆਂ ਨੇ ਬਾਰਡਰ ਟੱਪ ਟੱਪ ਕੇ ਅਮਰੀਕਾ ਦਾ। ਹੁਣ ਜ਼ਮੀਨੀ ਹਕੀਕਤ ਕੀ ਹੈ? ਕਿਸ ਤਰ੍ਹਾਂ ਦੇ ਨੁਕਸਾਨ ਬੱਚਿਆਂ ਦੇ ਹੋਣ ਲੱਗ ਗਏ?
ਜੀ ਦੇਖੋ, ਪਤਾ ਕੀ ਹੁੰਦਾ, ਜਦੋਂ ਤੁਸੀਂ Canada ਤੁਹਾਡਾ ਫਰਸਟ ਪੋਰਟ ਆਫ ਐਂਟਰੀ ਹੈ, ਜਦੋਂ ਤੁਸੀਂ ਇੰਡੀਆ ਦੇ ਨਾਗਰਿਕ ਹੋ, ਯਾਨੀ ਸਿਟੀਜ਼ਨ ਤੁਸੀਂ ਇੰਡੀਆ ਦੇ ਹੋ, ਤੁਹਾਡਾ first port of entry Canada ਹੈ। ਤੇ ਜੇ ਤੁਸੀਂ ਅਸਾਈਲਮ ਪਾਣਾ ਚਾਹੁੰਦੇ ਹੋ, ਤੁਸੀਂ ਅਪ- ਜਿਹੜਾ first port of entry Canada ਹੈ, ਉੱਥੇ ਹੀ ਅਸਾਈਲਮ ਪਾ ਸਕਦੇ ਹੋ। ਬੱਚੇ ਇਸ ਟਾਈਮ ਯੂ ਐਸ ਏ ਇਸ ਲਈ ਜਾ ਰਹੇ ਹੈ ਕਿਉਂਕਿ Canada ਅਸਾਈਲਮ ਦੀ ਐਪਲੀਕੇਸ਼ਨਸ ਐਕਸੈਪਟ ਨਹੀਂ ਕਰ ਰਿਹਾ। ਸੋ ਫਰਸਟ ਚੀਜ਼ ਤਾਂ ਇਹ ਹੈ ਕਿ ਜਿਹੜੇ ਬੱਚੇ ਅਸਾਈਲਮ ਪਾ ਰਹੇ ਹੈ, ਉਹ ਪੜ੍ਹਾਈ ਦੇ ਡਰ ਤੋਂ ਅਸਾਈਲਮ ਪਾ ਰਹੇ ਹੈ ਕਿ ਅਸੀਂ ਪੜ੍ਹਨਾ ਨਹੀਂ ਹੈ। ਸੋ ਮੈਨੂੰ ਲੱਗਦਾ ਬੜੀ ਚਿੰਤਾਜਨਕ ਸਿਚੁਏਸ਼ਨ ਹੈਗੀ ਹੈ ਕਿ ਜਿਹੜੇ ਬੱਚੇ ਇਹ ਸੋਚ ਦੇ ਨਾਲ ਅਸਾਈਲਮ ਪਾ ਰਹੇ ਆ। ਸੈਕੰਡਲੀ, ਬੱਚਿਆਂ ਨੂੰ ਇਹ ਲੱਗਿਆ, ਕਈ ਇਦਾਂ ਦੇ ਬੱਚੇ ਵੀ ਹੈਗੇ ਆ ਜਿਹੜੇ ਦੇਖੋ ਦੇਖੀ ਕਿ ਯਾਰ ਉਹ ਵੀ ਯੂ ਐਸ ਏ ਦਾ ਬਾਰਡਰ ਟੱਪਣ ਲੱਗਾ ਤਾਂ ਮੈਂ ਵੀ ਟੱਪ ਲੈਂਦਾ। ਹੁਣ ਦੇਖੋ, ਕੋਈ ਯੂ ਐਸ ਏ Canada 'ਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ ਐਸ ਸੱਚ। ਜੇ ਅਸੀਂ ਯੂ ਐਸ ਏ Canada ਦੀ ਜੇ ਗੱਲ ਕਰੀਏ ਤਾਂ ਨਾਰਥ ਅਮਰੀਕਾ ਕਿਹਾ ਜਾਂਦਾ ਹੈ ਪੂਰੇ ਕੰ- ਜਿਹੜੇ ਯੂ ਐਸ ਏ ਔਰ Canada ਨੂੰ, ਕੰਟੀਨੈਂਟ ਨੂੰ ਨਾਰਥ ਅਮਰੀਕਾ ਕਿਹਾ ਜਾਂਦਾ ਹੈ।
ਜੀ।
ਤੇ ਯੂ ਐਸ ਏ Canada ਨੂੰ ਆਪਣਾ ਪਾਰਟ ਹੀ ਗਿਣਦਾ ਹੈ। Canada ਇੱਕ ਅਲੱਗ ਦੇਸ਼ ਜ਼ਰੂਰ ਹੋ ਗਿਆ, ਪਰ Canada ਕੋਲ ਆਪਣੀ ਆਰਮੀ ਵੀ ਨਹੀਂ ਹੈਗੀ।
ਜੀ।
ਉਹ ਯੂ ਐਸ ਏ ਤੇ ਡਿਪੈਂਡੈਂਟ ਹੈ ਆਰਮੀ ਲਈ। ਸੋ ਮੈਂ ਇਹ ਕਹਿਣਾ ਚਾਹਾਂਗਾ, ਜਦੋਂ ਬੱਚੇ Canada ਤੋਂ ਯੂ ਐਸ ਏ ਦਾ ਬਾਰਡਰ ਟੱਪ ਰਹੇ ਆ ਔਰ ਇਹ ਸੋਚ ਨਾਲ ਟੱਪ ਰਹੇ ਆ ਕਿ ਉੱਥੇ ਵਧੀਆ ਹੋਏਗਾ, ਇੱਥੇ ਵਧੀਆ ਨਹੀਂ ਹੈ। ਸੋ ਸਟੂਡੈਂਟ, ਮੈਂ ਦੱਸਣਾ ਚਾਹਾਂਗਾ, ਜਦੋਂ ਆਪਾਂ ਇੰਡੀਆ ਤੋਂ ਜਾਂਦੇ ਹਾਂ, ਅਸੀਂ ਇਹ ਸੋਚ ਨਾਲ ਜਾਂਦੇ ਹਾਂ Canada ਵਧੀਆ ਹੈ। ਹੁਣ ਆਪਾਂ Canada ਤੋਂ ਅਮਰੀਕਾ ਜਾ ਰਹੇ ਹਾਂ ਕਿ ਅਮਰੀਕਾ ਵਧੀਆ ਹੈ। ਇਹ ਤਾਂ ਆਪਣੇ ਆਪ ਨੂੰ ਸਮਝਾਉਣਾ ਪੈਣਾ ਹੈ ਕਿ ਕਿਹੜਾ ਵਧੀਆ, ਕਿਹੜਾ ਨਹੀਂ ਵਧੀਆ। ਨਾਰਮਲੀ ਕੀ ਹੁੰਦਾ, ਜਦੋਂ ਬੱਚੇ ਬਾਰਡਰ ਟੱਪ ਜਾਂਦੇ ਆ ਤਾਂ ਪੁਲਿਸ ਉਹਨਾਂ ਨੂੰ ਫੜ ਲੈਂਦੀ ਹੈ। ਸੋ ਨਾਰਮਲੀ ਨੱਬੇ ਪਰਸੈਂਟ ਇਹੀ ਹੁੰਦਾ ਹੈ, ਜਿਹੜੇ ਬੱਚੇ ਬਾਰਡਰ ਟੱਪਦੇ ਆ ਤਾਂ ਪੁਲਿਸ ਉਹਨਾਂ ਨੂੰ ਫੜ ਲੈਂਦੀ ਹੈ ਔਰ ਉਹਨਾਂ ਨੂੰ ਇੱਕ ਜੇਲ੍ਹ, ਜਿਹਨੂੰ ਉਹ ਕੈਂਪ ਕਹਿੰਦੇ ਆ, ਉਹਨੂੰ ਜੇਲ੍ਹ ਹੀ ਕਹਾਂਗਾ ਮੈਂ, ਉਹਨੂੰ ਕੈਂਪ 'ਚ ਰੱਖ ਦਿੰਦੀ ਹੈ।
ਫੜ ਲੈਂਦੀ।
ਉੱਥੇ ਉਹਨਾਂ ਨੂੰ ਫੂਡ ਫਾਡ ਪ੍ਰੋਵਾਈਡ ਕਰਦੀ ਹੈ ਔਰ ਉਹਨਾਂ ਨੂੰ ਕਹਿੰਦੀ ਜਦ ਤੱਕ ਤੁਹਾਡੇ ਡਿਸੀਜਨ ਤੇ ਅਸੀਂ ਨਹੀਂ ਆਉਂਦੇ ਤੇ ਅਸੀਂ ਫੇਰ ਕੀ ਕਹਿੰਦੇ ਆ ਤੁਹਾਨੂੰ ਅ, ਦੱਸਾਂਗੇ ਕੀ ਕਰਨਾ ਕਿੱਦਾਂ। ਔਰ ਉਹਦੇ 'ਚ ਨੱਬੇ ਪਰਸੈਂਟ ਬੱਚਿਆਂ ਨੂੰ ਉਹ Canada ਵਾਪਸ Deport ਕਰ ਦਿੰਦੀ ਹੈ।
ਅੱਛਾ, ਹੁਣ ਵੀ Deport ਹੋ ਰਹੇ ਨੇ ਬੱਚੇ ਵਾਪਸ?
ਬਿਲਕੁਲ, ਜਾਂ ਤਾਂ Canada Deport ਕਰ ਦਿੰਦੀ ਹੈ ਜਾਂ ਇੰਡੀਆ Deport ਕਰ ਦਿੰਦੀ ਹੈ। ਸੋ it Is possibility ਕਿ ਕਾਫੀ ਸਾਰੇ ਬੱਚਿਆਂ ਨੂੰ ਇੰਡੀਆ ਵੀ Deport ਕਰ ਦਿੰਦੀ ਹੈ ਜਾਂ Canada ਵੀ Deport ਕਰ ਦਿੰਦੀ ਹੈ।
ਜੀ।
ਸੋ ਫਰਸਟ ਚੀਜ਼ ਹੈ, ਜਿਹੜੇ ਤਾਂ ਇੰਡੀਆ Deport ਹੋ ਗਏ, ਨਾ ਉਹ ਅਮਰੀਕਾ ਜਾ ਪਾਣਗੇ, ਨਾ ਉਹ Canada ਜਾ ਪਾਣਗੇ। ਪਹਿਲੀ ਚੀਜ਼ ਇਹ ਬਹੁਤ ਧਿਆਨ ਰੱਖਣ ਵਾਲੀ ਹੈ। ਜੇ ਤੁਸੀਂ ਇੰਡੀਆ ਆ ਗਏ ਤਾਂ ਨਾ ਤੁਸੀਂ ਅਮਰੀਕਾ ਜਾ ਪਾਓਗੇ ਦੁਬਾਰਾ, ਨਾ ਤੁਸੀਂ Canada ਜਾ ਪਾਓਗੇ।
ਹੁਣ ਸਪੋਜ਼ ਤੁਸੀਂ Canada ਵੀ Deport ਹੋ ਗਏ, ਪਰ ਤੁਸੀਂ ਆਪਣੀ ਪੜ੍ਹਾਈ ਵੀ ਛੱਡ ਚੁੱਕੇ ਹੋ, ਤੁਹਾਡਾ Canada 'ਚ ਵੀ ਸਟੇਟਸ ਇਲੀਗਲ ਹੈ, ਤਾਂ ਮੈਨੂੰ ਸਮਝ ਤੋਂ ਬਾਹਰ ਹੋ ਜਾਂਦਾ ਕਿ ਤੁਸੀਂ Canada 'ਚ ਤੁਹਾਡਾ ਸਟੇਟਸ ਕੀ ਹੋਏਗਾ। That is also a question mark, ਇੱਕ ਬਹੁਤ ਵੱਡਾ ਕੁਐਸਚਨ ਮਾਰਕ ਹੈ ਤੁਹਾਡੇ ਸਟੇਟਸ ਤੇ।
ਜਸਮੀਤ ਜੀ, ਇਹ ਖਬਰਾਂ ਨੇ ਕਿ Canada ਦੀ ਸਰਕਾਰ ਜਿਹੜੇ ਬੱਚੇ ਉੱਥੇ ਹੁਣ ਸਟੇਟਸ ਜਿਹਨਾਂ ਦਾ ਇਲੀਗਲ ਹੋਊਗਾ, ਉਹਨਾਂ ਦੇ ਪ੍ਰਤੀ ਸਖਤੀ ਵਰਤ ਸਕਦੀ ਹੈ, ਇਹ ਵੀ ਖਬਰਾਂ ਨੇ।
ਸੋ ਸਖਤੀ ਨਹੀਂ ਹੈ, ਉਹਨਾਂ ਸਾਰਿਆਂ ਨੂੰ ਵਾਪਸ ਭੇਜਿਆ ਜਾਏਗਾ ਇੰਡੀਆ। ਸੋ ਫੋਰ ਸ਼ੋਰ ਜਿਨ੍ਹਾਂ ਦੇ ਸਟੇਟਸ ਉੱਥੇ ਖਤਮ ਹੋ ਜਾਣਗੇ, ਉਹਨਾਂ ਸਾਰਿਆਂ ਨੂੰ ਵਾਪਸ ਭੇਜਿਆ ਜਾਏਗਾ ਇੰਡੀਆ। ਸੋ ਸਟੂਡੈਂਟਸ, ਕਿਉਂਕਿ ਅਸੀਂ Canada ਨੂੰ ਬਹੁਤ ਲਾਈਟਲੀ ਲਿਆ ਔਰ Canada ਦੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਫੋਲੋ ਕੀਤੇ, ਉਹਦਾ ਨਤੀਜਾ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ। I don't know ਕਿ ਜਿਹੜੇ ਬੱਚੇ ਹੁਣ ਸਪੋਜ਼ ਚਲੋ ਤੁਹਾਡਾ ਬੱਚਾ ਹੁਣ ਅੱਜ ਦੀ ਡੇਟ 'ਚ ਕੈਂਪ 'ਚ ਹੈ। ਕੋਈ ਕੱਲ੍ਹ ਮੇਰੀ ਕਿਸੇ ਪੇਰੈਂਟ ਨਾਲ ਗੱਲ ਹੋਈ ਜਿਨ੍ਹਾਂ ਦਾ ਬੱਚਾ ਅੱਜ ਕੈਂਪ 'ਚ ਹੈ। ਉਹ ਕੈਂਪ 'ਚ ਤਾਂ ਰਹਿ ਗਿਆ, ਉਹ ਸੱਤ ਮੁੰਡੇ ਉੱਥੋਂ ਟੱਪ ਕੇ ਆਏ ਬਾਰਡਰ ਔਰ ਛੇ ਬੱਚਿਆਂ ਨੂੰ ਉਹਨਾਂ ਨੇ ਉਸੇ ਟਾਈਮ Canada Deport ਕਰਤਾ। ਉਹਦੇ ਚੋਂ ਇੱਕ ਬੱਚੇ ਨੂੰ ਸ਼ਾਇਦ ਇੰਡੀਆ Deport ਕਰਤਾ, I don't know what was the reason, ਔਰ ਇੱਕ ਬੱਚੇ ਨੂੰ ਆਪਾਂ ਕੈਂਪ 'ਚ ਉਹਨਾਂ ਨੇ ਰੱਖ ਲਿਆ। ਉਹ ਕੈਂਪ 'ਚ ਇਸ ਲਈ ਰੱਖਿਆ ਕਿਉਂਕਿ ਉਹ ਕਹਿੰਦਾ ਮੇਰੀ ਮਾਸੀ ਜੀ ਇੱਥੇ ਪੱਕੇ ਆ। ਸੋ ਉਹਦੀ ਮਾਸੀ ਉੱਥੇ ਪੱਕੇ ਸੀ ਔਰ ਉਹਨੇ ਉਹਨੂੰ ਕੈਂਪ 'ਚ ਰੱਖ ਲਿਆ। ਹੱਲੇ ਕਹਿੰਦੇ ਤੇਰੀ ਐਪਲੀਕੇਸ਼ਨ ਪੈਂਡਿੰਗ ਹੈ, whatever your status is pending, you are illegal, but that student is in camp right now, ਜਿਹਨੂੰ ਅਸੀਂ ਕਹਿੰਦੇ ਹਾਂ ਰਿਫਿਊਜੀ ਕੈਂਪ। ਸੋ ਮੈਨੂੰ ਲੱਗਦਾ ਨਹੀਂ ਕਿ ਇੰਨਾ ਮਾੜਾ ਸਮਾਂ ਆ ਗਿਆ ਕਿ ਆਪਾਂ ਰਿਫਿਊਜੀ ਕੈਂਪ 'ਚ ਜਾ ਕੇ ਰਹੀਏ। ਸੈਕੰਡਲੀ, ਹੁਣ ਉਹਦੇ parents U S A the tourist visa apply ਕਰਨਾ ਚਾਹੁੰਦੇ ਔਰ ਉਹਨਾਂ ਨੇ ਡੇਟ ਵੀ ਲੈ ਲਈ, ਬਟ ਉਹ U S A the tourist visa ਜਾਂ ਉਹਦੀ sister U S A the tourist visa ਕਦੀ ਵੀ ਨਹੀਂ ਅਪਲਾਈ ਕਰ ਪਾਏਗੀ। ਸਪੋਜ਼ ਤੁਸੀਂ U S A ਜਾ ਕੇ ਅਸਾਈਲਮ ਪਾ ਦਿੰਦੇ ਹੋ, ਤੁਹਾਡੇ ਪੇਰੈਂਟਸ, ਤੁਹਾਡੇ ਭੈਣ ਭਰਾ ਕਦੀ ਵੀ U S A the visa ਉਹਨਾਂ ਨੂੰ ਨਹੀਂ ਮਿਲੇਗਾ। ਇਹ ਬਹੁਤ ਇੰਪੋਰਟੈਂਟ ਚੀਜ਼ ਹੈ, ਤੁਸੀਂ ਇਹ ਪੱਲੇ ਬੰਨ੍ਹ ਲਓ। ਗਲਤੀ ਨਾਲ ਵੀ U S A the visa ਨਾ ਅਪਲਾਈ ਕਰ ਦੇਣਾ, ਤੁਹਾਨੂੰ ਬੈਨ ਲੱਗ ਜਾਏਗਾ, ਕਿਉਂਕਿ because your ਕੀ ਕਹਿੰਦੇ ਆ, ਜਿਹੜਾ ਤੁਹਾਡਾ ਬੇਟਾ ਹੈ ਜਾਂ ਬੇਟੀ ਹੈ, ਜੇ ਇਲੀਗਲ ਹੈ ਯੂ ਐਸ ਏ 'ਚ, ਤੁਹਾਡੀ ਡਿਟੇਲ ਆਲਰੇਡੀ ਐਮਬੈਸੀ 'ਚ ਹੈ, ਤੁਹਾਡੇ ਵੀ ਫਿੰਗਰਪ੍ਰਿੰਟ ਹੋਏ ਆ ਔਰ ਤੁਹਾਡੇ ਬੇਟੇ ਦੇ ਵੀ ਫਿੰਗਰਪ੍ਰਿੰਟ ਹੋਏ ਆ ਔਰ ਸਾਰੀ ਇਨਫੋਰਮੇਸ਼ਨ ਸੇਮ ਹੈ Canada and U S A ਦੀ। ਸੋ ਗਲਤੀ ਨਾਲ ਵੀ ਕਦੀ ਆਪਾਂ U S A the visa apply ਨਾ ਕਰ ਦੇਣਾ, ਤੁਹਾਨੂੰ ਬੈਨ ਮਿਲ ਜਾਏਗਾ। ਔਰ ਉਹਨਾਂ ਨੇ U S A the appointment ਵੀ ਲੈ ਲਈ ਔਰ ਮੈਨੂੰ ਕਹਿੰਦੇ ਫਾਰਮ ਭਰ ਦਿਓ ਸਾਡੇ ਫਟਾਫਟ। ਮੈਂ ਕਿਹਾ ਤੁਸੀਂ U S A the visa apply ਨਹੀਂ ਕਰ ਸਕਦੇ, ਇਨਫੋਰਮੇਸ਼ਨ ਹਾਈਡ ਵੀ ਨਹੀਂ ਕਰ ਸਕਦੇ, because your parents ਨੇਮ, ਜਦੋਂ ਉੱਥੇ ਬੱਚੇ ਨੂੰ ਕੈਂਪ 'ਚ ਰੱਖਿਆ ਗਿਆ, ਉਹਦਾ ਪਾਸਪੋਰਟ ਉਹਨਾਂ ਨੇ ਰੱਖ ਲਿਆ ਹੋਣਾ ਔਰ ਤੁਹਾਡੀ ਸਾਰੀ ਫੈਮਿਲੀ ਡਿਟੇਲ, ਫੈਮਿਲੀ ਐਡਰੈਸ ਉਹਨਾਂ ਨੇ ਰੱਖੇ ਹੋਣੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਆਪਾਂ ਕੋਈ ਇਨਫੋਰਮੇਸ਼ਨ ਵੀ ਹਾਈਡ ਕਰ ਸਕਦੇ ਹਾਂ। ਸੋ ਜਦੋਂ ਵੀ ਆਪਾਂ ਕਿਸੇ ਐਮਬੈਸੀ ਜਾਂਦੇ ਹਾਂ, we have to be honest. It is high risk and I don't want ਕਿ ਕੋਈ ਵੀ ਬੱਚਾ ਆਪਣਾ Canada ਤੋਂ ਯੂ ਐਸ ਏ ਜਾ ਕੇ ਇਲੀਗਲ ਹੋਏ। ਆਈ ਨੋ ਅਸੀਂ ਕਹਿੰਦੇ ਸਾਡੇ ਤੇ ਫਾਈਨੈਂਸ਼ੀਅਲ ਪ੍ਰੈਸ਼ਰ ਹੈ। ਸੋ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਬੱਚੇ ਗ੍ਰੈਜੂਏਟ ਹੁੰਦੇ ਆ ਇੰਡੀਆ ਤੋਂ, ਬੀਟੈਕ ਕਰਦੇ ਆ ਔਰ ਬੀਟੈਕ ਕਰਕੇ ਉਹ ਗੁੜਗਾਉਂ ਦੇ ਕਾਲ ਸੈਂਟਰ 'ਚ ਨੌਕਰੀ ਕਰਦੇ ਆ ਪੈਂਤੀ ਚਾਲੀ ਹਜ਼ਾਰ ਦੀ, ਜਾਂ ਬੈਂਗਲੌਰ ਚਲੇ ਜਾਂਦੇ ਆ, ਉੱਥੇ ਪੰਜਾਹ ਹਜ਼ਾਰ ਮਿਲ ਜਾਂਦਾ। ਸੋ ਜਦੋਂ ਆਪਾਂ ਗੁੜਗਾਉਂ ਜਾਂ ਬੈਂਗਲੌਰ ਚਲੇ ਜਾਂਦੇ ਆ, ਜ਼ਿੰਦਗੀ ਉੱਥੇ ਔਖੀ ਨਹੀਂ ਹੈਗੀ। ਪੈਂਤੀ ਚਾਲੀ ਹਜ਼ਾਰ 'ਚ ਗੁੜਗਾਉਂ 'ਚ ਸਰਵਾਈਵ ਕਰਨਾ ਕਿੰਨਾ ਕੁ ਸੌਖਾ ਹੈ? ਤੁਸੀਂ ਗੱਡੀ ਲੈ ਸਕਦੇ ਹੋ, ਤੁਸੀਂ ਵਧੀਆ ਫਲੈਟ, ਚੰਗਾ ਥ੍ਰੀ ਬੈਡਰੂਮ ਫਲੈਟ ਲੈ ਸਕਦੇ ਹੋ ਕਿਰਾਏ ਤੇ? ਨਹੀਂ। ਤੁਸੀਂ ਸ਼ੇਅਰਿੰਗ 'ਚ ਰਹੋਗੇ, ਤੁਸੀਂ ਬਾਈਕ ਜਾਂ ਸਕੂਟਰ ਰੱਖੋਗੇ ਜਾਂ ਬੇਸਿਕ ਕਾਰ ਰੱਖੋਗੇ, ਐਂਡ ਗੁੜਗਾਉਂ ਦੀ ਜ਼ਿੰਦਗੀ ਮੈਨੂੰ ਲੱਗਦਾ Canada ਤੋਂ ਵੀ ਜ਼ਿਆਦਾ ਪ੍ਰੈਸ਼ਰ ਵਾਲੀ ਹੈ। ਸੋ ਸਟੂਡੈਂਟ ਦੇਖੋ, ਇੱਥੇ ਬੀਟੈਕ ਕਰਕੇ ਤੁਸੀਂ ਕੀ ਫਿਊਚਰ ਦੇਖ ਰਹੇ ਹੋ, ਇੱਥੇ ਐਮਟੈਕ ਕਰਕੇ ਤੁਸੀਂ ਕੀ ਫਿਊਚਰ ਦੇਖ ਰਹੇ ਹੋ, ਜਾਂ ਐਮਟੈਕ ਅਸੀਂ ਜੇ Canada ਦੇ ਤੰਗ ਹਾਲਾਤਾਂ ਤੋਂ ਡਰ ਕੇ ਭੱਜ ਰਹੇ ਹਾਂ ਤਾਂ ਮੈਨੂੰ ਲੱਗਦਾ ਕਿ ਅਸੀਂ ਬਹੁਤ ਹੀ ਕੱਚੇ ਦਿਲ ਦੇ ਹੈਗੇ ਹਾਂ, ਅਸੀਂ ਆਪਣੀ ਪੱਕੇ ਦਿਲ ਦੀ ਨਹੀਂ ਰੱਖੀ ਹੋਈ ਹੈ। ਤਾਂ ਦੇਖੋ, ਕੁਝ ਪਾਉਣ ਲਈ ਕੁਝ ਖੋਣਾ ਪੈਂਦਾ। ਜੇ ਆਪਾਂ ਮਿਹਨਤ ਕਰਾਂਗੇ ਤਾਂ ਅਸੀਂ Canada 'ਚ ਸਕਸੈਸਫੁਲ ਹੋ ਸਕਦੇ ਹਾਂ। ਤੁਸੀਂ Canada, America, Australia, U K, Germany situation almost same ਜਿਹੀ ਹੈਗੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਹਾਂ, ਇੰਡੀਆ 'ਚ ਜੇ ਪੈਸਾ ਨਹੀਂ ਹੈਗਾ ਤਾਂ ਘਰ ਦੇ ਹੈਗੇ ਆ ਔਰ ਤੁਸੀਂ ਘਰ ਦੇ ਤੁਹਾਨੂੰ ਰੋਟੀ ਖਵਾਉਂਦੇ ਆ, ਜੇ ਤੁਸੀਂ ਉਹਦੇ ਨਾਲ ਖੁਸ਼ ਹੋ ਤਾਂ ਜ਼ਰੂਰ ਇੰਡੀਆ ਰਹੋ, ਬਾਹਰ ਜਾਣ ਬਾਰੇ ਨਾ ਸੋਚੋ। ਪਰ ਕਿਸੇ ਕੰਟਰੀ ਜਾ ਕੇ ਆਪਾਂ ਇਲੀਗਲ ਹੁੰਦੇ ਆ ਤਾਂ ਮੈਨੂੰ ਲੱਗਦਾ ਕਿ ਸਾਡੀ ਕਮਿਊਨਿਟੀ ਤੇ ਵੀ ਗਲਤ ਹੈ।
ਬਿਲਕੁਲ ਠੀਕ ਹੈ। ਸੋ ਰਿਕਮੈਂਡ ਇਹੀ ਕਰਦੇ ਨੇ ਜਸਮੀਤ ਜੀ ਹਮੇਸ਼ਾ, ਜਿਹੜੇ ਸਟੂਡੈਂਟ Canada ਦੇ ਵਿੱਚ ਵੀ ਹੈ, ਕਿ ਉਹ ਆਪਣੀ ਪੜ੍ਹਾਈ ਤੇ ਫੋਕਸ ਕਰਨ। ਜਿਹੜਾ ਸਟੂਡੈਂਟ ਸਕਸੈਸਫੁਲੀ ਆਪਣੀ ਐਜੂਕੇਸ਼ਨ ਨੂੰ ਕੰਪਲੀਟ ਕਰ ਲੈਂਦਾ, ਮੈਨੂੰ ਲੱਗਦਾ ਜਸਮੀਤ ਜੀ ਉਹਦੀ ਕਦੀ ਅਜਿਹੇ ਹਾਲਾਤ ਨਹੀਂ ਬਣਦੇ ਕਿ ਉਹਨੂੰ ਫਿਰ Deport ਕਰਨਾ ਪਵੇ। ਸੋ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਐਜੂਕੇਸ਼ਨ ਤੇ ਫੋਕਸ ਕਰੋ, ਐਜੂਕੇਸ਼ਨ ਕੰਪਲੀਟ ਕਰੋ। ਅਮਰੀਕਾ ਦੀ ਕੰਧ ਟੱਪਣ ਦਾ ਕੋਈ ਫਾਇਦਾ ਨਹੀਂ। ਆਉਣ ਵਾਲੇ ਦਿਨਾਂ 'ਚ ਵਿਦਿਆਰਥੀਆਂ ਨੂੰ ਹੋਰ ਮਾੜੇ ਨਤੀਜੇ ਮਿਲ ਜਾਣਗੇ ਜਿਹੜੇ ਵਿਦਿਆਰਥੀ ਕੰਧਾਂ ਟੱਪ ਕੇ ਅਮਰੀਕਾ ਜਾਂਦੇ ਨੇ। ਔਰ ਇੱਕ ਭੇਡ ਚਾਲ ਤੋਂ ਬਚੋ। ਬਹੁਤ ਸਾਰੇ ਵਿਦਿਆਰਥੀ ਜਸਮੀਤ ਜੀ ਪਤਾ ਲੱਗਿਆ ਇਸ ਕਰਕੇ ਕੰਧ ਟੱਪ ਜਾਂਦੇ ਨੇ, ਕਹਿੰਦੇ ਸਾਡੇ ਪਿੰਡ ਵਾਲੇ ਦੋ ਹੋਰ ਟੱਪ ਗਏ।
ਦੇਖੋ ਦੇਖੀ ਦੋਸਤ ਚੱਲਾ, ਦੋਸਤ ਚੱਲਾ ਮੇਰਾ। ਬਟ ਤੁਸੀਂ ਚੰਗੇ ਭਲੇ ਪੜ੍ਹ ਰਹੇ ਹੋ, ਮੈਂ ਸੱਚੀ ਦੱਸ ਰਿਹਾ, ਇੱਕ ਐਗਜ਼ਾਮਪਲ ਹੈ, ਬੱਚਾ ਚੰਗਾ ਭਲਾ ਪੜ੍ਹ ਰਿਹਾ, ਉਹ ਇਸ ਲਈ ਕ੍ਰਾਸ ਕਰ ਗਿਆ ਬਾਰਡਰ ਕਿ ਮੇਰੇ ਦੋਸਤ ਚੱਲੇ ਆ, ਮੈਂ ਉਹਨਾਂ ਨਾਲ ਜਾਣਾ। ਸੋ ਠੀਕ ਹੈ, ਤੁਹਾਡੇ ਦੋਸਤ ਗਲਤ ਰਾਹ ਅਪਣਾਉਣ ਚੱਲੇ, ਤੁਸੀਂ ਆਲਰੇਡੀ ਪੜ੍ਹਦੇ ਪਏ ਹੋ, ਤੁਸੀਂ ਕਿਉਂ ਜਾ ਰਹੇ ਹੋ? ਤੁਸੀਂ ਕਿਉਂ ਜਾ ਰਹੇ ਹੋ? ਜੇ ਤੁਸੀਂ ਆਲਰੇਡੀ ਪੜ੍ਹਾਈ ਕਰ ਰਹੇ ਹੋ, you should not go.
ਬਿਲਕੁਲ ਠੀਕ ਹੈ ਜੀ। ਸੋ ਮਾਂ-ਬਾਪ ਵੀ ਆਪਣੇ ਵਿਦਿਆਰਥੀਆਂ ਨੂੰ, ਆਪਣੇ ਬੱਚਿਆਂ ਨੂੰ ਉੱਥੇ ਸਮਝਾਉਣ ਤੇ ਅਮਰੀਕਾ ਦੀ ਕੰਧ ਟੱਪਣ ਦਾ ਕੋਈ ਫਾਇਦਾ ਨਹੀਂ, ਉਹਦਾ ਨੁਕਸਾਨ ਹੈ। Thank you so much Jasmeet ji.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.